Virpal ਮਿਸਤਰੀ ਬੇਟਿਆਂ ਵਾਲਾ, ਨਾਲੇ ਤੁਹਾਨੂੰ ਆਪਣਾ ਦਿਖਾਉਂਦੇ ਹਾਂ ਸਾਡੇ ਪਾਪਾ ਜੀ ਦੇ ਮਿੱਤਰ ਆ ਰੇਸ਼ਮ ਸਿੰਘ ਮਿਸਤਰੀ ਜੀ, ਝਾਕ ਚਾਚੇ। ਤੇ ਆਹ ਨਾ ਅੱਜ ਇੰਨੀ ਉਮਰ ਹੋ ਗਈ ਬਾਈ, ਮੈਂ ਨਾ ਇਹ ਘਾਣ ਪਹਿਲੀ ਵਾਰ ਦੇਖਿਆ ਅੱਜ। ਇਹਦਾ ਬੋਰ ਆ ਬਾਈ ਜੀ, ਜਿਵੇਂ ਨਾ ਆਪਣੇ ਮੰਜੇ ਦੇ ਪਾਵੇ ਦੀ ਚੂਲ ਹੁੰਦੀ ਆ, ਹਨਾ ਜੀ? ਲੈ ਹੁਣ ਇਹ 'ਚ ਬਾਹਾਂ ਫਿੱਟ ਕਰਾਂਗੇ ਆਪਾਂ, ਇਸੇ ਲੋਟੇ ਕਰਨਾ ਪਊਗਾ ਫਿੱਟ ਇਹਦੇ ਵਿੱਚ ਬਾਹਾਂ। ਦੇਖੋ, ਨਾਲੇ ਤਾਂ ਕੰਮ ਕਰਨਾ ਜੀ, ਨਾਲੇ ਬਾਪੂ ਹੋਰਿਆਂ ਦੀਆਂ ਲਿਹਾਜ਼ਾਂ ਵੀ ਕਾਇਮ ਰੱਖਣੀਆਂ ਨੇ, ਕਿਉਂ ਜੀ?
ਉਹ ਤਾਂ ਗੱਲ ਹੈ।
ਹਾਂ, ਉਹ ਜ਼ਰੂਰੀ ਨੇ।
ਰੱਖਣੀਆਂ ਪੈਣੀਆਂ ਭਾਈ।
ਹਾਂ।
ਉਹਨਾਂ ਬਗੈਰ ਨਹੀਂ ਚੱਲਦਾ ਕੰਮ।
ਹੈ? ਹਾਂ, ਉਹਨਾਂ ਬਿਨਾਂ ਨਹੀਂ ਚੱਲਦਾ।
ਤੇਰਾ ਪਾਪਾ ਤਾਂ ਬਹੁਤ ਰੰਗੀਲਾ ਬੰਦਾ।
ਬਿਲਕੁਲ।
ਉਹ ਇੱਕ ਦਿਨ ਮੈਨੂੰ ਪਾਇਆ ਚੱਕਰ 'ਚ ਭਾਈ ਉਹਨੇ ਮਖੌਲ ਮਖੌਲ 'ਚ। ਮੈਂ ਕਿਹਾ ਯਾਰ ਧੌਲਾ ਪਵਾਉਣਾ। ਕਹਿੰਦਾ ਲਿਆ ਪਤਾਸੇ। ਪਤਾਸੇ ਮੰਗਾ ਲਏ ਮੇਥੋਂ। ਪਤਾਸੇ ਮੰਗਾ ਕੇ ਮੈਨੂੰ ਕਹਿੰਦਾ, ਉਹ ਉੱਥੇ ਵਗ ਜਾ ਮਹਾਰਾਜ ਕੋਲ, ਕਹਿੰਦਾ ਕੱਪੜੇ ਦੀ ਦੁਕਾਨ ਤੇ ਉਹਦੇ ਸਾਹਮਣੇ। ਹਾਂ। ਕਹਿੰਦਾ ਉੱਥੇ ਵਗ ਜਾ, ਕਹਿੰਦਾ ਉਹਨੇ ਮੇਰਾ ਨਾਂ ਲੈ ਕੇ ਕਹਿੰਦਾ। ਮੈਂ ਕਿਹਾ ਲਾਲਾ ਜੀ ਰਾਮ ਰਾਮ। ਉਹ ਮੈਨੂੰ ਜਾਣਦਾ ਸੀ, ਕਹਿੰਦਾ ਆ ਵੀ ਰੇਸ਼ਮ ਕਿਵੇਂ ਆਇਆ? ਮੈਂ ਕਿਹਾ ਜੀ ਕਿਵੇਂ ਆਉਣਾ ਸੀਗਾ, ਮੈਂ ਤਾਂ ਹੀ ਆ ਗਿਆ। ਕਹਿੰਦਾ ਦੱਸ। ਮੈਂ ਜੀ ਧੌਲਾ ਪਾਉਣਾ ਸੀਗਾ। ਕਹਿੰਦਾ ਕਿਹਨੇ ਭੇਜਿਆ ਤੈਨੂੰ? ਮੈਂ ਕਿਹਾ ਦੇਵ ਨੇ। ਉਹ ਤਾਂ ਕਹਿੰਦਾ ਬਸ ਕਾਹਨੂੰ ਬਸ ਚਾਹ ਦੱਸ ਕਦੋਂ ਦੀ ਪੀਣੀ ਹੈ?
ਹਾਂ। ਰੌਣਕੀ ਬੰਦਾ ਸੀ ਬਾਪੂ ਸਾਡਾ।
ਬਹੁਤ ਬੰਦਾ ਹਸਾਉਂਦਾ ਬਹੁਤ ਸੀਗਾ, ਉਹਦਾ ਇੱਕ ਨੰਬਰ।
ਉਹਨਾਂ ਦਾ ਦਿੱਤੇ ਹੀ ਖਾਈ ਜਾਂਦੇ ਹੋਰ ਹੁਣ ਤਾਂ, ਨਵਾਂ ਕੰਮ ਜੇ ਆਪਾਂ ਕਹੀਏ ਵੀ ਚਲਾਉਣਾ ਬਹੁਤ ਔਖਾ ਜੀ।
ਹਾਂ, ਹਾਂ, ਹਾਂ। ਹਾਂ, ਔਖਾ।
ਕਿਉਂ, ਬਜ਼ੁਰਗਾਂ ਦੇ ਹਾਂ, ਕੰਮਕਾਰ ਵਾਲੇ ਕਿੱਤੇ ਬਣੇ ਬਣਾਏ ਮਿਲ ਗਏ ਨਾ ਜੀ।
ਦੇਣ ਹੁੰਦੀ ਇਹ। ਹਾਂ, ਹਾਂ।
ਇਹਨਾਂ ਚੀਜ਼ਾਂ ਦਾ ਬਹੁਤ ਫਰਕ ਪੈਂਦਾ।
ਹਾਂ ਜੀ, ਹਾਂ। ਮੈਨੂੰ ਕਹਿੰਦਾ ਜਾਣ ਸਾਰ ਦੇਖੀਂ, ਕਹਿੰਦਾ ਤੂੰ, ਮੈਂ ਤੈਨੂੰ ਦੱਸਿਆ ਨਹੀਂ ਪਹਿਲਾਂ।
ਹਾਂ।
ਮੈਨੂੰ ਕਹਿੰਦਾ ਤੇਰੀ ਨਾ ਵੀਡੀਓ ਬਣਾਊਗਾ ਕਹਿੰਦਾ। ਦੇਖੀਂ ਕਹਿੰਦਾ, ਉਹ ਕਹਿੰਦਾ ਮੇਰੇ ਵਾਂਗੂ ਹੈ। ਉਹ ਵੀ ਇਹੋ ਜਿਹਾ ਆਪਣਾ ਮੁੰਡਾ। ਹਾਂ, ਸ਼ੌਕ ਬਹੁਤ ਹੈ ਇਹਨੂੰ।
ਲਓ ਜੀ, ਘੜਤਾ ਚਾਰੇ ਪਾਸਿਓਂ, ਮੰਜੇ ਦੀ ਚੂਲ ਵਾਲਾ ਕੰਮ ਕਰਿਆ ਜੀ ਇਹਦਾ ਵੀ, ਤੇ ਛਿੱਕੇ ਬੰਦ ਕੰਮ ਆ।
ਕਹਿੰਦਾ, "ਪਾਪਾ, ਤੂੰ ਜਾਣਦਾ ਮੈਨੂੰ?" ਕਹਿੰਦਾ ਉਹ। ਮੈਂ ਕਿਹਾ, "ਨਾ ਯਾਰ, ਮੈਂ ਤਾਂ ਕਿਤੇ ਨਾਂ, ਮੈਂ ਨਾਂ ਜਿੱਤੋਂ ਸੁਣਿਆ ਮੈਂ ਤਾਂ।" ਮੈਂ ਹੱਸਣ ਲੱਗ ਗਿਆ। ਉਹ ਮੈਂ ਕਿਹਾ, "ਸਾਡਾ ਯਾਰ ਦੀ ਬਾਈ।"
ਇਹ ਸਾਡੇ ਹੱਥਾਂ 'ਚ ਹੀ ਬਣਿਆ ਵੀਰਪਾਲ, ਹੈਂ?
ਮੈਂ ਤਾਂ ਇੱਡਾ ਕੁ ਹੁੰਦਾ ਸੀਗਾ। ਐ ਹੱਸੀ ਗਿਆ।
ਲੈ ਦੇਖੋ ਜੀ, ਘੈਂਟ ਬਣ ਗਿਆ। ਇਹ ਘਣ ਜੀ ਮੈਂ ਆ 40-42 ਸਾਲ ਦੀ ਉਮਰ ਹੋ ਗਈ, ਆਪਦੀ ਉਮਰ 'ਚ ਪਹਿਲੀ ਵਾਰ ਦੇਖਿਆ।
ਅੱਛਾ ਜੀ।
ਹਾਂ, ਕਿਵੇਂ ਲੱਗਿਆ ਇਹ ਵੀਡੀਓ ਤੁਹਾਨੂੰ, ਦੱਬ ਕੇ ਸ਼ੇਅਰ ਕਰ ਦਿਓ। ਤੇ ਇਹ ਘਣ ਵੀ ਪੁਰਾਣੀ ਤਕਨੀਕ ਹੈ ਜੀ, ਜਿਵੇਂ ਹੁਣ ਤਾਂ ਇਹੋ ਜਿਹੇ ਸੱਲ ਆਉਂਦੇ ਨੇ ਗੋਲ, ਦੇਖੋ ਆ। ਇਹ ਮੰਜੇ ਦੀ ਚੂਲ ਵਾਂਗੂ ਆ, ਬਹੁਤ ਹੀ ਵਧੀਆ ਹੈਗਾ, ਛਿੱਕੇ ਬੰਦ ਕੰਮ ਆ। ਪੁਰਾਣੇ ਆ, ਮਣਕਰੇ ਕਿੰਨਾ ਕੁ ਪੁਰਾਣਾ ਬਣਿਆ ਹੋਊਗਾ। ਤੇ